ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੇਜ ਲਾਈਵ ਚੈਨਲ। ਮੈਂ ਰੰਜਨਾ ਸ਼ਾਹੀ। ਆਪਾਂ ਜ਼ਿਲ੍ਹਾ fatehgarh sahib ਦੀ ਗੱਲ ਕਰਦੇ ਹਾਂ ਤੇ ਅਸੀਂ ਅੱਜ ਹਾਜੀਪੁਰ ਧੁੰਦਾ ਦੇ ਵਿੱਚ ਬੈਠੇ ਹਾਂ, ਜੋ ਕਿ ਇਹ ਬਸੀ ਪਠਾਣਾ ਦਾ ਬਲਾਕ ਦਾ ਪਿੰਡ ਹੈ। ਇਹਦੇ ਵਿੱਚ ਇੱਕ ਗੁਰਵਿੰਦਰ ਸਿੰਘ ਜੀ ਨੇ ਜੋ ਆਪਣੀ ਜ਼ਿੰਦਗੀ ਦੇ ਨਾਲ ਜਿੱਦੋ ਜਹਿਦ ਦੇ ਨਾਲ ਸੱਟ ਖਾ ਕੇ ਵੀ ਹੈਂਡੀਕੈਪਟਾਂ ਦੀ ਮਦਦ ਕਰਦੇ ਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੀ ਮਦਦ ਕਰਦੇ ਨੇ। ਗੁਰਵਿੰਦਰ ਜੀ, ਲਾਈਵ ਚੈਨਲ ਤੇ ਤੁਹਾਡਾ ਸਵਾਗਤ ਹੈ।
ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਦਾ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ gurwinder singh soni ਹੈ ਜੀ। ਸੋ ਮੈਂ ਜ਼ਿਲ੍ਹਾ fatehgarh sahib ਤੋਂ ਸਰਬੱਤ ਦਾ ਭਲਾ handicapped ਲੋਕ ਭਲਾਈ ਸੰਸਥਾ ਰਜਿਸਟਰਡ fatehgarh sahib ਤੋਂ ਮੁੱਖ ਸੇਵਾਦਾਰ ਹਾਂ ਜੀ ਇਸ ਸੰਸਥਾ ਦਾ, ਜੋ ਕਿ ਸਾਡੇ ਦਿਵਿਆਂਗ ਸਾਥੀਆਂ ਦੇ ਲਈ ਕੰਮ ਕਰਦੀ ਹੈ। ਸੋ ਇਹ ਸੰਸਥਾ ਜਿਹੜੀ ਹੈਗੀ ਅਸੀਂ 2016 ਦੇ ਵਿੱਚ ਤਿਆਰ ਕੀਤੀ ਸੀਗੀ। ਅਸਲ ਦੇ ਵਿੱਚ ਇਸ ਸੰਸਥਾ ਨੂੰ ਤਿਆਰ ਕਿਸ ਤਰੀਕੇ ਦੇ ਨਾਲ ਕਰਨਾ ਪਿਆ, ਕਿਉਂਕਿ ਮੇਰੇ ਖੁਦ ਦੇ ਮੈਂ ਪਹਿਲਾਂ 28 ਸਾਲ ਜਿਹੜੇ ਆਪਣੇ ਜ਼ਿੰਦਗੀ ਦੇ ਨੇ ਉਹ ਵਧੀਆ ਨੋਰਮਲ ਇਨਸਾਨ ਦੀ ਤਰ੍ਹਾਂ ਜੀਏ। ਮੈਂ ਵੀ ਬਿਲਕੁਲ ਚੱਲਦਾ ਫਿਰਦਾ ਸੀਗਾ ਆਮ ਲੋਕਾਂ ਦੀ ਤਰ੍ਹਾਂ, ਪਰ ਅਚਾਨਕ ਇੱਕ ਸੜਕ ਹਾਦਸੇ ਦੇ ਵਿੱਚ ਮੇਰੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ, ਜਿਸ ਦੇ ਕਾਰਨ ਮੇਰਾ ਹੇਠਲਾ ਹਿੱਸਾ ਜਿਹੜਾ ਹੈਗਾ ਉਹ ਬਿਲਕੁਲ ਕੰਮ ਕਰਨਾ ਬੰਦ ਕਰ ਗਿਆ। ਉਸ ਤੋਂ ਬਾਅਦ ਮੈਂ ਕਈ ਸਾਲ ਲਗਾਤਾਰ 5 ਤੋਂ 6 ਸਾਲ ਮੈਂ ਬੈੱਡ 'ਤੇ ਪਿਆ ਰਿਹਾ। ਬੈੱਡ 'ਤੇ ਪੈਣ ਕਰਕੇ ਮੇਰੇ ਸਰੀਰ ਦੇ ਉੱਤੇ ਕਾਫੀ ਬੈੱਡ ਸੋਲ ਜ਼ਖਮ ਬਣ ਗਏ। ਫਿਰ ਹੌਲੀ ਹੌਲੀ ਉਹ ਜ਼ਖਮਾਂ ਦਾ ਟਰੀਟਮੈਂਟ ਹੋਇਆ ਔਰ ਮੈਂ ਦਿੱਲੀ ਰੀਹੈਬ ਸੈਂਟਰ ਦੇ ਵਿੱਚ ਜਾ ਕੇ ਰੀਹੈਬ ਕਰਵਾਇਆ ਆਪਣੇ ਆਪ ਨੂੰ, ਇੱਕ ਟ੍ਰੇਨਿੰਗ ਲਈ ਆਪਣੇ ਆਪ ਨੂੰ ਸੰਭਾਲਣ ਦੀ। ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਜੇਕਰ ਮੈਂ ਇਸ ਪੋਜੀਸ਼ਨ ਤੋਂ ਨਿਕਲ ਕੇ ਇਸ ਪੋਜੀਸ਼ਨ ਦੇ ਵਿੱਚ ਆ ਸਕਦਾ ਕਿ ਮੈਂ ਆਪਣੇ ਆਪ ਨੂੰ ਸੰਭਾਲ ਸਕਦਾ, ਤਾਂ ਇੱਦਾਂ ਦੇ ਹੋਰ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਹੁਣ ਵੀ ਆਪਣੇ ਘਰਾਂ ਦੇ ਵਿੱਚ ਪਏ ਹੋਏ ਨੇ, ਕਿਉਂ ਨਾ ਉਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ। ਸੋ ਉਸ ਮਕਸਦ ਨੂੰ ਲੈ ਕੇ ਜਿਹੜੀ ਹੈਗੀ ਹੈ ਸਰਬੱਤ ਦਾ ਭਲਾ handicapped ਲੋਕ ਭਲਾਈ ਸੰਸਥਾ ਇਹ ਨਿਰਮਾਣ ਦੇ ਵਿੱਚ ਆਈ, ਜਿਹ ਤੋਂ ਬਾਅਦ ਅਸੀਂ ਕੰਮ ਕਰਨਾ ਸ਼ੁਰੂ ਕੀਤਾ ਔਰ ਆਪਣੇ ਵਰਗੇ ਹੋਰ ਦਿਵਿਆਂਗ ਲੋਕਾਂ ਦੀ ਮਦਦ ਕਰਨੀ ਸ਼ੁਰੂ ਕੀਤੀ, ਜਿਨ੍ਹਾਂ ਦੇ ਵਿੱਚ ਰੀੜ੍ਹ ਦੀ ਹੱਡੀ ਟੁੱਟ ਜਾਣ ਤੋਂ ਬਾਅਦ ਅਪਾਹਜ ਹੋਏ ਲੋਕ, ਉਹਨਾਂ ਦੇ ਜਿਹੜੇ ਬੈੱਡ ਸੋਲ ਨੇ ਉਹਨਾਂ ਦਾ ਇਲਾਜ ਔਰ ਉਹਨਾਂ ਨੂੰ ਰੀਹੈਬ ਕਰਵਾਉਣਾ। ਉਸ ਤੋਂ ਬਾਅਦ ਜਿਹੜੇ ਆਮ ਜਿਹੜੇ ਨੋਰਮਲ ਹੋਰ handicap ਪਰਸਨ ਹੁੰਦੇ ਨੇ, ਉਹਨਾਂ ਨੂੰ ਜਿਸ ਤਰ੍ਹਾਂ ਵੀਲ ਚੇਅਰਾਂ ਦੀ ਜ਼ਰੂਰਤ ਹੈ, ਟਰਾਈਸਾਈਕਲ ਦੀ ਜ਼ਰੂਰਤ ਹੈ, ਕਿਸੇ ਦਾ ਟਰੀਟਮੈਂਟ ਹੋਣਾ ਜਾਂ ਮਤਲਬ ਕਿਸੇ ਤਰ੍ਹਾਂ ਦਾ ਵੀ ਟਰੀਟਮੈਂਟ ਜਿਹੜਾ ਹੈਗਾ ਉਹਨਾਂ ਦਾ ਹੋਣਾ, ਜਾਂ ਫਿਰ ਜਿਹੜੇ ਵਿਧਵਾ ਲੇਡੀਜ਼ ਨੇ ਉਹਨਾਂ ਨੂੰ ਰਾਸ਼ਨ ਦੀ ਸੇਵਾ, ਬਜ਼ੁਰਗਾਂ ਦੀ ਸਾਂਭ ਸੰਭਾਲ ਦੀ ਰਾਸ਼ਨ ਦੀ ਸੇਵਾ ਜਿਹੜੀ ਹੈਗੀ ਆ, ਆਸ਼ਰਿਤ ਬੱਚਿਆਂ ਦੀ ਸੇਵਾ ਹੋ ਗਈ, ਉਹ ਸਾਰੀਆਂ ਸੇਵਾਵਾਂ ਜਿਹੜੀਆਂ ਹੈਗੀਆਂ ਸਾਡੀ ਸੰਸਥਾ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ।
ਇਹਨਾਂ ਤੋਂ ਇਲਾਵਾ ਹੋਰ ਤੁਸੀਂ ਕੀ ਕੁਛ ਕਰਦੇ ਹੋ? ਤੁਸੀਂ ਆਪਣਾ ਬਾਕੀ ਦਾ ਜੀਵਨ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦੀ ਕੋਈ ਜੋਬ ਕਰਕੇ ਜਾਂ ਕਿਸ ਤਰ੍ਹਾਂ ਦਾ ਉਹ ਨਿਰਭਰ ਆ, ਕਿਸ ਤਰ੍ਹਾਂ ਨੇ ਤੁਸੀਂ ਕਿਸ ਤਰ੍ਹਾਂ ਨਿਰਭਰ ਹੋ?
ਦੇਖੋ, ਇਸ ਤਰ੍ਹਾਂ ਜਦੋਂ ਮੈਂ ਨੋਰਮਲ ਸੀ ਉਦੋਂ ਤਾਂ ਮੈਂ ਜੋਬ ਕਰਦਾ ਸੀਗਾ, ਪਰ ਉਸ ਤੋਂ ਬਾਅਦ ਮੈਂ ਇਹ ਪੋਜੀਸ਼ਨ ਦੇ ਵਿੱਚ ਨਹੀਂ ਰਿਹਾ ਵੀ ਮੈਂ ਜੋਬ ਕਰ ਸਕਾਂ।
ਸਰ, ਤੁਹਾਡੀ ਜੋਬ ਕਾਹਦੀ ਸੀ?
ਮੈਂ ਰੇਲਵੇ ਡਿਪਾਰਟਮੈਂਟ ਦੇ ਵਿੱਚ ਜੋਬ ਕਰਦਾ ਸੀਗਾ ਜੀ, ਔਰ ਮੇਰਾ ਜਿਹੜਾ ਹੈਗਾ 2010 ਦੇ ਵਿੱਚ ਮੇਰਾ ਐਕਸੀਡੈਂਟ ਹੋ ਗਿਆ ਸੀਗਾ। ਮੇਰੀ ਡਿਊਟੀ ਉਸ ਟਾਈਮ ਗੁਜਰਾਤ ਦੇ ਵਿੱਚ ਸੀਗੀ। ਗੁਜਰਾਤ ਤੋਂ ਮੈਂ ਪੰਜਾਬ ਛੁੱਟੀ ਆਇਆ ਹੋਇਆ ਸੀਗਾ ਆਪਣੇ ਘਰੇ, ਔਰ ਉਸੇ ਟਾਈਮ ਜਿਹੜਾ ਹੈਗਾ ਮੇਰੇ ਨਾਲ ਇਹ ਸੜਕ ਹਾਦਸਾ ਹੋਇਆ, ਜਿਸ ਦੇ ਕਾਰਨ ਮੇਰੀ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਔਰ ਮੈਂ ਇਸ ਪੋਜੀਸ਼ਨ ਦੇ ਵਿੱਚ ਆ ਗਿਆ।
ਅਤੇ ਹੁਣ ਜਿਹੜਾ ਹੈਗਾ ਮੈਂ ਫਿਲਹਾਲ ਆਪਣਾ ਜਿਹੜਾ ਕਿਰਤ ਕਮਾਈ ਦੇ ਲਈ ਮੈਂ ਆਪਣੀ ਇੱਕ ਸ਼ੋਪ ਕਰਦਾ ਜੀ, ਜਿਹਦੇ ਵਿੱਚ ਮੋਬਾਇਲ ਰਿਪੇਅਰ ਦਾ ਮੈਂ ਪਹਿਲਾਂ ਕੋਰਸ ਕੀਤਾ ਇੱਕ ਮਹੀਨੇ ਦਾ ਔਰ ਮੈਂ 3 ਮਹੀਨੇ ਦਾ ਕੰਪਿਊਟਰ ਦਾ ਕੋਰਸ ਕੀਤਾ ਅਤੇ ਹੁਣ ਮੈਂ ਆਪਣੇ ਜਿਹੜਾ ਸਵੈ ਰੁਜ਼ਗਾਰ ਦੇ ਲਈ ਮੈਂ ਮਤਲਬ ਰੀਚਾਰਜ ਵਗੈਰਾ, ਪਾਸਪੋਰਟ ਸਾਈਜ਼ ਫੋਟੋ, ਸੋ ਇਹ ਜਿਹੜੀ ਹੈਗੀ ਆ ਮੇਰੀ ਮੋਬਾਇਲ ਸ਼ੋਪ, ਮੋਬਾਇਲ ਐਸੈਸਰੀ ਦੀ ਜਿਹੜੀ ਦੁਕਾਨ ਹੈਗੀ ਆ ਪਿੰਡ ਹਾਜੀਪੁਰ ਧੁੰਦਾ ਦੇ ਵਿੱਚ ਹੀ ਹੈ ਜੀ।
ਇਹਨਾਂ ਦੇ ਦਰਮਿਆਨ ਕੁਛ ਗੌਰਮੈਂਟ ਨੇ ਤੁਹਾਡੀ ਕਿਤੇ ਨਾ ਕਿਤੇ ਕੋਈ ਮਦਦ ਕੀਤੀ ਹੈ?
ਹਾਂ, ਦੇਖੋ, ਇਸ ਤਰ੍ਹਾਂ ਹੈਗਾ ਕਿ ਅਸੀਂ ਨੀਅਰ ਅਬਾਊਟ ਹੁਣ ਤੱਕ ਮੇਰੇ ਕੋਲੇ ਸਾਰੇ ਬਕਾਇਦਾ ਪੇਪਰ ਪ੍ਰੂਫ ਪਏ ਨੇ ਕਿ ਅਸੀਂ 20 ਤੋਂ 25 ਹਜ਼ਾਰ ਦੇ ਕਰੀਬ ਵਿੱਚ handicap ਪਰਸਨ ਔਰ ਵਿੱਚ ਨੋਰਮਲ ਪਰਸਨ ਲੋਕਾਂ ਨੂੰ ਲਾਭ ਪਹੁੰਚਾ ਚੁੱਕੇ ਹਾਂ, ਜਿਨ੍ਹਾਂ ਦੇ ਬਕਾਇਦਾ ID proof, phone numbers, address ਸਾਰਾ ਕੁਝ ਮੇਰੇ ਕੋਲ ਪਏ ਹੋਏ ਨੇ। ਪਰ ਇਹਦੇ ਵਿੱਚ ਸਾਡੇ ਕੋਲ ਗੌਰਮੈਂਟ ਦਾ ਹਾਲੇ ਤੱਕ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਸਹਿਯੋਗ ਨਹੀਂ ਮਿਲਿਆ ਹੈਗਾ ਸਾਨੂੰ। ਜਿਹੜੇ ਸਾਡੇ ਸਾਧ ਸੰਗਤ ਕਹਿ ਲਓ ਕਿ ਆਮ ਜਿਹੜੇ ਲੋਕ ਨੇ ਉਹ ਹੈਲਪ ਕਰਦੇ ਨੇ, ਜਾਂ ਕੁਛ ਬਾਹਰੋਂ NRI ਭਰਾ ਕੁਛ ਇੱਕ ਹੈਗੇ ਨੇ, ਕੁਛ ਇੱਕ ਸੰਸਥਾਵਾਂ ਜਿਹੜੀਆਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਮੈਂ ਖਾਸ ਤੌਰ 'ਤੇ ਕਹਾਂਗਾ ਗੁਰੂ ਨਾਨਕ ਲੋਕ ਭਲਾਈ ਟਰਸਟ ਹਾਂਗਕਾਂਗ ਤੋਂ ਵਿੰਦਰ ਵੀਰ ਜੀ ਨੇ ਔਰ ਨਾਦਰ ਫਾਊਂਡੇਸ਼ਨ ਲੁਧਿਆਣਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਜਸਵਿੰਦਰ ਸਿੰਘ ਖਾਲਸਾ ਜੀ ਨੇ ਔਰ ਇੱਕ ਸਰਬ ਹਿੰਮਤੀ ਸਰਬ ਗੌਡ ਤੋਂ ਸਾਡੇ ਵੀਰ ਜੀ ਨੇ ਮਨੀਸ਼ ਕੁਮਾਰ ਜੀ, ਔਰ ਉਹਨਾਂ ਦਾ ਸਾਰਿਆਂ ਦਾ ਜਿਹੜਾ ਹੈਗਾ ਬਹੁਤ ਵਧੀਆ ਸਹਿਯੋਗ ਰਹਿੰਦਾ। ਸੋ ਸਵਰਨਜੀਤ ਵੀਰ ਜੀ ਵੀ ਨੇ, ਉਹਨਾਂ ਦਾ ਜਿਹੜਾ ਸਹਿਯੋਗ ਸਾਡੀ ਸੰਸਥਾ ਨੂੰ ਮਿਲਦਾ ਰਹਿੰਦਾ, ਉਹਦੇ ਸਹਾਰੇ ਹੀ ਜਿਹੜਾ ਹੈਗਾ ਅਸੀਂ ਆਮ ਲੋਕਾਂ ਦੀ ਮਦਦ ਕਰ ਪਾਉਂਦੇ ਹਾਂ।
ਸਰ, ਜਿਸ ਤਰ੍ਹਾਂ ਕਿ ਹੁਣ ਆਪਣੇ ਮੁੱਖ ਮੰਤਰੀ ਚੰਨੀ ਜੀ ਨੇ, ਉਹ ਗਰੀਬ ਤਬਕੇ ਤੋਂ ਉੱਠ ਕੇ ਇੱਕ ਆਪਣੇ ਮੁੱਖ ਮੰਤਰੀ ਨੇ, ਤੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਰਾਹੀਂ?
ਦੇਖੋ, ਇਸ ਤਰ੍ਹਾਂ ਹੈਗਾ ਕਿ ਮੈਂ ਬਹੁਤ ਵਧੀਆ ਗੱਲ ਹੈ ਕਿ ਇੱਕ ਗਰੀਬ ਘਰ ਦੇ ਵਿੱਚੋਂ ਉੱਠੇ ਹੋਏ ਇਨਸਾਨ ਨੂੰ ਅੱਜ ਮੁੱਖ ਮੰਤਰੀ ਦੇ ਅਹੁਦੇ 'ਤੇ ਬਿਠਾਇਆ ਗਿਆ। ਅਸੀਂ ਉਹਨਾਂ ਨੂੰ ਸਭ ਤੋਂ ਪਹਿਲਾਂ ਮੁਬਾਰਕਬਾਦ ਦੇਵਾਂਗੇ ਔਰ ਬਹੁਤ ਅੱਛੀ ਉਹਨਾਂ ਦੀ ਸੋਚ ਹੈਗੀ ਆ ਔਰ ਅਸੀਂ ਆਪਣੀ ਸੋਚ ਨੂੰ ਵੀ ਉਹਨਾਂ ਤੱਕ ਪਹੁੰਚਾਉਣਾ ਚਾਹਾਂਗੇ ਕਿ ਉਹਨਾਂ ਨੇ ਖੁਦ 'ਤੇ ਆਪਣੇ 'ਤੇ ਜਿਹੜਾ ਦੁੱਖ ਦਰਦ ਹੈਗਾ ਗਰੀਬੀ ਦਾ ਉਹ ਹੰਢਾਇਆ ਹੋਇਆ ਔਰ ਸਾਨੂੰ ਲੱਗਦਾ, ਸਾਨੂੰ ਉਮੀਦਾਂ ਨੇ ਵੀ ਉਹਨਾਂ 'ਤੇ ਬਹੁਤ ਸਾਰੀਆਂ ਵੀ ਉਹ ਸਾਡੇ ਵੀ ਦੁੱਖ ਦਰਦ ਨੂੰ ਸਮਝਦੇ ਹੋਏ ਜਿਹੜੇ ਆਮ ਲੋਕ ਨੇ, ਆਮ ਪਬਲਿਕ ਹੈ, ਉਹਨਾਂ ਨੂੰ ਜ਼ਰੂਰ ਕਿਸੇ ਨਾ ਕਿਸੇ ਤਰ੍ਹਾਂ ਦੀਆਂ ਸਹੂਲਤਾਂ ਦੇ ਕੇ ਲਾਭ ਪਹੁੰਚਾਉਣਗੇ। ਸੋ ਅਸੀਂ ਉਹਨਾਂ ਨੂੰ ਇਹੀ ਇੱਕ ਬੇਨਤੀ ਕਰਾਂਗੇ ਕਿ handicap ਲੋਕਾਂ ਦੇ ਜਿਹੜੇ ਹੈਗੇ ਆ ਉਹਨਾਂ ਦੇ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਜਾਵੇ ਜਾਂ ਉਹਨਾਂ ਦੇ ਜਿਹੜੇ ਜੋਬਸ ਹੈਗੇ ਆ, ਉਹ ਜਿਹੜੇ ਬੈਕਲਾਗ ਖਾਲੀ ਪਿਆ ਉਹਨੂੰ ਕੱਢਿਆ ਜਾਵੇ, ਉਹ ਨੌਕਰੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਦਿੱਤੀਆਂ ਜਾਣ। ਔਰ ਹੋਰ ਬਹੁਤ ਸਾਰੇ ਜਿਹੜੇ ਮੁੱਦੇ ਹੈਗੇ ਨੇ handicap ਲੋਕਾਂ ਦੇ, ਜੇਕਰ ਉਹ ਮਤਲਬ ਉਹਨਾਂ ਨੂੰ ਨੇੜੇ ਹੋ ਕੇ ਸੁਣਨ, ਜਿਹੜੇ ਸਾਡੇ ਮਤਲਬ handicap ਲੋਕਾਂ ਦੇ ਜਿਹੜੇ ਕੰਮਕਾਰ ਹੁੰਦੇ ਨੇ ਸਰਕਾਰੀ ਦਫ਼ਤਰਾਂ ਦੇ ਵਿੱਚ, ਸੋ ਉਹਨਾਂ ਨੂੰ ਵੀ ਮਤਲਬ ਪਹਿਲ ਦੇ ਆਧਾਰ 'ਤੇ ਹੋਣਾ ਚਾਹੀਦਾ। ਔਰ ਦੂਜੀ ਗੱਲ ਇਹ ਹੈਗੀ ਆ ਕਿ ਜਿਹੜਾ handicap ਪਰਸਨ ਦੇ ਜਿਹੜੇ ਸਰਟੀਫਿਕੇਟ ਹੈਗੇ ਨੇ, ਸਰਟੀਫਿਕੇਟ ਨੂੰ ਬਣਾਉਣ ਦਾ ਜਿਹੜਾ ਪ੍ਰੋਸੀਜਰ ਆ ਉਹਨੂੰ ਸੁਖਾਲਾ ਕਰਨ ਦੀ ਬਹੁਤ ਜ਼ਰੂਰਤ ਹੈਗੀ ਆ, ਕਿਉਂਕਿ handicap ਦਾ ਜਿਹੜਾ ਸਰਟੀਫਿਕੇਟ ਆ, ਸਰਟੀਫਿਕੇਟ ਬਣਾਉਣ ਦੇ ਲਈ ਬਹੁਤ ਲੰਬਾ ਚੌੜਾ ਪ੍ਰੋਸੀਜਰ ਛਿੜ ਜਾਂਦਾ। ਜੇ ਮੈਂ ਤੁਹਾਨੂੰ ਦੱਸਾਂ, ਜਿਸ ਤਰ੍ਹਾਂ ਹੁਣ ਮੇਰੇ ਸਪਾਈਨਲ ਕਾਰਡ ਇੰਜਰੀ ਹੈਗੀ, ਆਪਾਂ ਜ਼ਿਲ੍ਹਾ fatehgarh sahib ਦੀ ਉਹ ਗੱਲ ਕਰੀਏ ਅਤੇ ਮੇਰੇ ਸਪਾਈਨਲ ਕਾਰਡ ਇੰਜਰੀ ਹੋਈ ਹੈ, ਜੇਕਰ ਮੈਂ ਆਪਣਾ ਸਰਟੀਫਿਕੇਟ ਬਣਾਉਣਾ ਹੈਗਾ handicap ਦਾ, ਤਾਂ ਪਹਿਲੀ ਗੱਲ ਦੇਖੋ ਕਿ ਮੈਨੂੰ ਇਹ ਨਹੀਂ ਹੈਗਾ ਨਾ ਤਾਂ ਮੈਂ ਬੱਸ ਚੜ੍ਹ ਸਕਦਾ, ਮੈਨੂੰ ਘੱਟੋ ਘੱਟ 2 ਜਾਂ 3 ਪਰਸਨ ਨਾਲ ਚਾਹੀਦੇ ਆ ਮੈਨੂੰ ਲੈ ਕੇ ਜਾਣ ਵਾਸਤੇ ਉਸ ਹਸਪੀਟਲ ਦੇ ਵਿੱਚ।
ਜੀ। ਜੀ।
ਔਰ ਉਸ ਤੋਂ ਬਾਅਦ ਮੈਂ ਜਾਊਂਗਾ, ਪਹਿਲਾਂ ਆਪਣਾ ਔਨਲਾਈਨ ਜਾ ਕੇ ਸੁਵਿਧਾ ਸੈਂਟਰ ਦੇ ਵਿੱਚ ਅਪਲਾਈ ਕਰੂੰਗਾ। ਅਪਲਾਈ ਕਰਨ ਤੋਂ ਬਾਅਦ ਫਿਰ ਮੈਨੂੰ ਕਹਿਣਗੇ ਜੀ ਤੁਸੀਂ ਚਲੇ ਜਾਓ ਹਸਪੀਟਲ ਦੇ ਵਿੱਚ, ਉੱਥੇ ਜਾ ਕੇ ਤੁਸੀਂ ਆਪਣਾ ਮੈਡੀਕਲ ਸਰਟੀਫਿਕੇਟ ਬਣਵਾ ਲਓ। ਹਸਪੀਟਲ ਦੇ ਵਿੱਚ ਜਾ ਕੇ ਕੀ ਹੋਊਗਾ? ਉੱਥੇ ਜਾ ਕੇ ਮੈਨੂੰ ਇਹ ਪਤਾ ਲੱਗੂਗਾ ਵੀ ਅੱਜ ਤੁਸੀਂ ਆ ਗਏ ਹੋ, ਪਰ ਅੱਜ ਤਾਂ ਮੈਡੀਕਲ ਸਰਟੀਫਿਕੇਟ ਬਣਾਉਣ ਦਾ ਦਿਨ ਹੀ ਨਹੀਂ ਹੈਗਾ। ਜਿਹੜਾ ਦਿਨ ਹੈਗਾ ਉਹ ਇੱਕ ਦਿਨ ਹੈ ਹਫਤੇ ਦੇ ਵਿੱਚ ਬੁੱਧਵਾਰ ਦਾ, ਤੁਸੀਂ ਬੁੱਧਵਾਰ ਨੂੰ ਦੁਬਾਰਾ ਆਇਓ। ਚਲੋ ਬੰਦਾ ਫਿਰ ਔਖਾ ਸੁਖਾਲਾ ਹੋ ਕੇ ਫਿਰ ਜਾਂਦਾ। ਫਿਰ ਜਦੋਂ ਬੁੱਧਵਾਰ ਨੂੰ ਜਾਂਦੇ ਆ ਤਾਂ ਕਈ ਵਾਰੀ ਕੀ ਹੁੰਦਾ, ਹਾਲਾਤ ਇਦਾਂ ਦੇ ਹੁੰਦੇ ਵੀ ਅੱਜ ਤਾਂ ਡਾਕਟਰ ਸਾਹਿਬ ਹੈ ਨਹੀਂ, ਜਾਂ ਉਹ ਚਲੇ ਗਏ ਆ, ਤੁਸੀਂ ਲੇਟ ਹੋ ਗਏ। ਉਸ ਤੋਂ ਬਾਅਦ ਫਿਰ ਵੀ ਜੇ ਔਖੇ ਸੁਖਾਲੇ ਹੋ ਕੇ ਕਿਸੇ ਨਾ ਕਿਸੇ ਟਾਈਮ ਤੇ ਡਾਕਟਰ ਸਾਹਿਬ ਮਿਲ ਜਾਂਦੇ ਆ ਤਾਂ ਕੀ ਹੁੰਦਾ, ਤਾਂ ਉਹਨਾਂ ਨੂੰ ਰੈਫਰ ਕਰ ਦਿੱਤਾ ਜਾਂਦਾ PGI Chandigarh ਨੂੰ ਜਾਂ ਸਰਕਾਰੀ ਹਸਪੀਟਲ ਰਜਿੰਦਰਾ ਨੂੰ ਜਾਂ 32 ਸੈਕਟਰ ਨੂੰ, ਵੀ ਤੁਸੀਂ ਉੱਥੇ ਜਾ ਕੇ ਤੁਸੀਂ ਆਪਣੀ ਪਰਸੈਂਟੇਜ ਲਿਖਾ ਕੇ ਲੈ ਕੇ ਆਓ, ਫਿਰ ਤੁਹਾਡਾ ਮੈਡੀਕਲ ਸਰਟੀਫਿਕੇਟ ਇੱਥੇ ਬਣੇਗਾ। ਉਸ ਤੋਂ ਬਾਅਦ ਦੇਖੋ ਛਿੜ ਜਾਂਦਾ ਕੰਮ ਅਗਲੇ ਗਾਹਾਂ ਵਾਲੇ ਹਸਪੀਟਲਾਂ ਦਾ, ਜਿਵੇਂ ਕਿ PGI ਜਾਣਾ ਜਾਂ ਰਜਿੰਦਰਾ ਹਸਪੀਟਲ ਜਾਣਾ, ਉੱਥੇ ਕਿੰਨੇ ਗੇੜੇ ਮਾਰ, ਇਸੇ ਤਰ੍ਹਾਂ ਉੱਥੇ ਖੱਜਲ ਖੁਆਰ ਹੋਣਾ ਪੈਂਦਾ ਹੈਂਡੀਕੈਪ ਪਰਸਨ ਨੂੰ। ਬਹੁਤ ਸਾਰੇ ਇਦਾਂ ਦੇ ਕੇਸ ਨੇ ਜਿਹੜੇ ਹੁਣ ਵੀ ਮੈਂ ਤੁਹਾਨੂੰ ਦਿਖਾ ਸਕਦਾ, ਉਹਨਾਂ ਨੂੰ ਮਿਲਾ ਸਕਦਾ, ਜਿਹੜੇ ਕਿ ਮਤਲਬ ਹੈਂਡੀਕੈਪ ਤੁਹਾਨੂੰ ਲੱਗਣਗੇ, ਹੈ ਦਿਸਦੇ ਨੇ ਵੀ ਇਹ ਹੈਂਡੀਕੈਪ ਹੋ ਚੁੱਕੇ ਨੇ, ਪਰ ਉਹਨਾਂ ਦਾ ਮੈਡੀਕਲ ਸਰਟੀਫਿਕੇਟ ਹੀ ਨਹੀਂ ਬਣਿਆ ਹਾਲੇ ਤੱਕ। ਹੁਣ ਜਿਹਦਾ ਮੈਡੀਕਲ ਸਰਟੀਫਿਕੇਟ ਹੀ ਨਹੀਂ ਬਣਿਆ ਹੋਊਗਾ, ਉਹ ਸਰਕਾਰੀ ਸਹੂਲਤਾਂ ਕਿੱਥੋਂ ਲੈ ਲੂਗਾ? ਸੋ ਸਭ ਤੋਂ ਪਹਿਲਾਂ ਮੈਂ ਚੰਨੀ ਸਾਹਿਬ ਨੂੰ ਇਹੋ ਬੇਨਤੀ ਕਰਾਂਗਾ ਕਿ ਜਿਹੜੇ ਸਾਡੇ ਹੈਂਡੀਕੈਪ ਪਰਸਨ ਦੇ ਮੈਡੀਕਲ ਸਰਟੀਫਿਕੇਟ ਬਣਾਉਣ ਦਾ ਜਿਹੜਾ ਪ੍ਰੋਸੀਜਰ ਹੈ, ਉਹਨੂੰ ਬਿਲਕੁਲ ਸੁਖਾਲਾ ਕੀਤਾ ਜਾਵੇ।
ਜੀ ਦੋਸਤੋ, ਇਹ ਅਸੀਂ gurwinder singh soni ਜੀ ਆਪਣੇ ਨਾਲ।